ਦਰਿਆ ਦੇ ਘਾਟ ਤੇ ਹੋਣ ਕਰਕੇ ਇਸ ਸਥਾਨ ਦਾ ਨਾਮ ਗੁਰਦੁਆਰਾ ਗਊ ਘਾਟ ਪਹਿਲੀ ਪਾਤਸ਼ਾਹੀ ਪੈ ਗਿਆ। ਗਊ ਘਾਟ ਪਹਿਲੀ ਪਾਤਸ਼ਾਹੀ ਜੋ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਸਥਿਤ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਵਚਨ ਕੀਤੇ ਸੀ ਕਿ ਤੁਹਾਡੇ ਸ਼ਹਿਰ ਨੂੰ ਨੁਕਸਾਨ ਪਹੁੰਚਾਉਣ ਵਾਲਾ ਸਤਲੁਜ ਦਰਿਆ, ਢਾਹ ਲਾਉਣ ਵਾਲਾ ਉਹ ਦਰਿਆ ਸੱਤ ਕੋਹਾਂ ਦੂਰ ਵਗੇਗਾ, ਤਾਂ ਉਸ ਤੋਂ ਬਾਅਦ ਇਹ ਲੁਧਿਆਣਾ ਸ਼ਹਿਰ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ। ਜਿੱਥੇ ਗੁਰੂ ਨਾਨਕ ਦੇਵ ਜੀ ਨੇ ਇਹ ਬਚਨ ਕੀਤੇ ਸੀ ਨਵਾਬ ਨੂੰ ਕਿ ਤੁਸੀਂ ਪਰਜਾ ਦੇ ਨਾਲ ਇਨਸਾਫ ਕਰੋ, ਤਾਂ ਉਸ ਤੋਂ ਬਾਅਦ ਇਹ ਬਚਨ ਸੱਚ ਹੋ ਜਾਣਗੇ, ਤੇ ਅੱਜ ਵਾਕਈ ਇਹ ਬਚਨ ਸੱਚ ਹੋ ਗਏ ਨੇ। ਕਿਹਾ ਸੀ ਉਹਨਾਂ ਨੇ ਕਿ ਇੱਥੇ ਦਰਿਆ ਬੁੱਢਾ ਹੋ ਕੇ ਵਗੇਗਾ, ਤੇ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਬੁੱਢਾ ਦਰਿਆ ਵਗਦਾ ਹੈ।
ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਪਾਵਨ ਸਥਾਨ ਤੇ ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਇੱਥੇ ਆਏ ਤੇ ਜਲਾਲ ਨਵਾਬ ਖਾਂ ਲੋਧੀ ਸੰਗਤਾਂ ਨੂੰ ਨਾਲ ਲੈ ਕੇ, ਪਾਵਨ ਦਰਬਾਰੀਆਂ ਨੂੰ ਨਾਲ ਲੈ ਕੇ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਆਇਆ। ਆ ਕੇ ਗੁਰੂ ਨਾਨਕ ਪਾਤਸ਼ਾਹ ਦੀ ਸੇਵਾ ਕੀਤੀ ਤੇ ਸੇਵਾ ਕਰਕੇ ਆਪ ਜੀ ਨੂੰ ਇੱਕ ਮੰਗ ਰੱਖੀ ਕਿ ਸਤਲੁਜ ਦਰਿਆ ਜਿਹੜਾ ਏ ਸਾਡਾ ਬੜਾ ਨੁਕਸਾਨ ਕਰਦਾ ਸ਼ਹਿਰ ਦਾ, ਸ਼ਹਿਰ ਵਸਦਾ ਨਹੀਂ ਹੈਗਾ, ਤੇ ਤੁਸੀਂ ਕੋਈ ਐਸੀ ਮਿਹਰ ਕਰੋ, ਐਸੀ ਦਇਆ ਕਰੋ, ਦ੍ਰਿਸ਼ਟੀ ਦਿਓ ਤਾਂ ਕਿ ਇਹ ਸਾਡਾ ਨਗਰ ਘੁੱਗ ਵਸੇ। ਤੇ ਗੁਰੂ ਨਾਨਕ ਪਾਤਸ਼ਾਹ ਨੇ ਉਸ ਦਰਿਆ ਨੂੰ ਅਸੀਸ ਦਿੱਤੀ, ਤੁਸੀਂ ਸੱਤ ਕੋਹ ਦੂਰ ਚਲੇ ਜਾਓ ਤੇ, ਤੇ ਇੱਥੇ ਬੁੱਢੇ ਹੋ ਕੇ ਵਗਣਾ, ਤੁਸੀਂ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪੂਰੀ ਦੁਨੀਆ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾ ਰਹੀ ਹੈ, ਤੇ ਉੱਥੇ ਹੀ ਅਸੀਂ ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਗਊ ਘਾਟ ਪਹਿਲੀ ਪਾਤਸ਼ਾਹੀ, ਜੋ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਸਥਿਤ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਵਚਨ ਕੀਤੇ ਸੀ ਕਿ ਤੁਹਾਡੇ ਸ਼ਹਿਰ ਨੂੰ ਨੁਕਸਾਨ ਪਹੁੰਚਾਉਣ ਵਾਲਾ ਸਤਲੁਜ ਦਰਿਆ, ਢਾਹ ਲਾਉਣ ਵਾਲਾ ਉਹ ਦਰਿਆ ਸੱਤ ਕੋਹਾਂ ਦੂਰ ਵਗੇਗਾ, ਤਾਂ ਉਸ ਤੋਂ ਬਾਅਦ ਇਹ ਲੁਧਿਆਣਾ ਸ਼ਹਿਰ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ। ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਆਪਣੇ ਚਰਨ ਪਾਏ ਸੀ। ਸੰਗਤ ਜੀ, ਪੰਦਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਜਦੋਂ ਗੁਰੂ ਨਾਨਕ ਦੇਵ ਜੀ ਚਾਰੇ ਦਿਸ਼ਾਵਾਂ ਦੇ ਵਿੱਚ ਉਦਾਸੀਆਂ ਕਰ ਰਹੇ ਸੀ, ਤਾਂ ਉਸੇ ਸਮੇਂ ਦੇ ਦੌਰਾਨ ਸੋਲ੍ਹਵੀਂ ਸਦੀ ਦੀ ਯਾਤਰਾ ਦੇ ਸਮੇਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਲੁਧਿਆਣਾ ਸ਼ਹਿਰ ਦੇ ਵਿੱਚ ਇਸ ਸਥਾਨ ਤੇ ਪਹੁੰਚਦੇ ਨੇ, ਜਿੱਥੇ ਕਿ ਨਵਾਬ ਜਿਹੜਾ ਲੁਧਿਆਣੇ ਸ਼ਹਿਰ ਦਾ ਸੀ ਜਲਾਲ ਖਾਂ ਲੋਧੀ, ਉਹ ਉਹਨਾਂ ਦੇ ਕੋਲ ਆਉਂਦੇ ਨੇ ਤੇ ਉਹਨਾਂ ਦੇ ਅੱਗੇ ਫਰਿਆਦ ਕਰਦੇ ਨੇ ਕਿ ਹੇ ਗੁਰੂ ਜੀ, ਸਾਡੇ ਸ਼ਹਿਰ ਨੂੰ ਬਚਾ ਲਓ, ਸਾਡੇ ਤੇ ਮਿਹਰ ਕਰੋ, ਕਿਉਂਕਿ ਸਤਲੁਜ ਦਰਿਆ ਸਾਡੇ ਸ਼ਹਿਰ ਨੂੰ ਢਾਹ ਲਗਾ ਰਿਹਾ ਹੈ, ਸਾਡਾ ਨੁਕਸਾਨ ਕਰ ਰਿਹਾ ਹੈ। ਤਾਂ ਗੁਰੂ ਜੀ ਇੱਥੇ ਹੀ ਬੈਠ ਕੇ ਬਚਨ ਕਰਦੇ ਨੇ ਕਿ ਜਿਹੜਾ ਸਤਲੁਜ ਦਰਿਆ ਹੈ ਇਹ ਸੱਤ ਕੋਹਾਂ ਦੂਰ ਚਲਾ ਜਾਏਗਾ। ਅੱਜ ਉਹ ਦਰਿਆ ਚੌਦਾਂ ਕਿਲੋਮੀਟਰ ਇਸ ਸਥਾਨ ਤੋਂ ਦੂਰ ਵਗ ਰਿਹਾ ਹੈ।
ਫਿਲੌਰ ਸ਼ਹਿਰ ਦੇ ਕੋਲ, ਤੇ ਉਸ ਤੋਂ ਬਾਅਦ ਲੁਧਿਆਣਾ ਸ਼ਹਿਰ ਤੇ ਜਿਹੜਾ ਆਸ਼ੀਰਵਾਦ ਜਿਹਾ ਗੁਰੂ ਨਾਨਕ ਦੇਵ ਜੀ ਦੇ ਕੇ ਗਏ ਕਿ ਉਸ ਤੋਂ ਬਾਅਦ ਇਹ ਸ਼ਹਿਰ ਸਾਰੇ ਪਾਸੇ ਮਸ਼ਹੂਰ ਹੋ ਗਿਆ। ਗਊ ਘਾਟ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰਾਂ ਦੇ ਲਈ ਅੱਜ Daily Post Punjabi ਦੀ ਸਮੁੱਚੀ ਟੀਮ ਪਹੁੰਚੀ ਹੈ। ਸੋ ਤੁਹਾਨੂੰ ਇੱਥੇ ਦਿਖਾਉਂਦੇ ਹਾਂ ਕਿ ਸਰੋਵਰ ਸਾਹਿਬ ਜਿਹੜਾ ਪਵਿੱਤਰ ਸਰੋਵਰ ਇੱਥੇ ਸੁਸ਼ੋਭਿਤ ਹੈ, ਉਸ ਦੇ ਨਾਲ ਹੀ ਉਹ ਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਇਹ ਬਚਨ ਕੀਤੇ ਸੀ ਨਵਾਬ ਨੂੰ ਕਿ ਤੁਸੀਂ ਪਰਜਾ ਦੇ ਨਾਲ ਇਨਸਾਫ ਕਰੋ ਤਾਂ ਉਸ ਤੋਂ ਬਾਅਦ ਇਹ ਬਚਨ ਸੱਚ ਹੋ ਜਾਣਗੇ, ਤੇ ਅੱਜ ਵਾਕਈ ਇਹ ਬਚਨ ਸੱਚ ਹੋ ਗਏ ਨੇ। ਕਿਹਾ ਸੀ ਉਹਨਾਂ ਨੇ ਕਿ ਇੱਥੇ ਦਰਿਆ ਬੁੱਢਾ ਹੋ ਕੇ ਵਗੇਗਾ, ਤੇ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਬੁੱਢਾ ਦਰਿਆ ਵਗਦਾ ਹੈ।
ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਪਾਵਨ ਸਥਾਨ ਤੇ ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਇੱਥੇ ਆਏ। ਆ ਕੇ ਜਵਾਲ ਨਵਾਬ ਲੋਧੀ ਖਾਂ ਇਸ ਇਲਾਕੇ ਦਾ ਰਾਜਾ ਸੀ, ਤਾਂ ਦਰਿਆ ਦੇ ਕਿਨਾਰੇ ਤੇ ਗੁਰੂ ਨਾਨਕ ਪਾਤਸ਼ਾਹ ਨੇ ਪਾਵਨ ਚਰਨ ਪਰਸ ਕੀਤੇ ਤੇ ਜਲਾਲ ਨਵਾਬ ਖਾਂ ਲੋਧੀ ਸੰਗਤਾਂ ਨੂੰ ਨਾਲ ਲੈ ਕੇ, ਪਾਵਨ ਦਰਬਾਰੀਆਂ ਨੂੰ ਨਾਲ ਲੈ ਕੇ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਆਇਆ। ਆ ਕੇ ਗੁਰੂ ਨਾਨਕ ਪਾਤਸ਼ਾਹ ਦੀ ਸੇਵਾ ਕੀਤੀ ਤੇ ਸੇਵਾ ਕਰਕੇ ਆਪ ਜੀ ਨੇ ਇੱਕ ਮੰਗ ਰੱਖੀ ਕਿ ਸਤਲੁਜ ਦਰਿਆ ਜਿਹੜਾ ਏ ਸਾਡਾ ਬੜਾ ਨੁਕਸਾਨ ਕਰਦਾ ਸ਼ਹਿਰ ਦਾ, ਸ਼ਹਿਰ ਵਸਦਾ ਨਹੀਂ ਹੈਗਾ, ਤੇ ਤੁਸੀਂ ਕੋਈ ਐਸੀ ਮਿਹਰ ਕਰੋ, ਐਸੀ ਦਇਆ ਕਰੋ, ਦ੍ਰਿਸ਼ਟੀ ਦਿਓ ਤਾਂ ਕਿ ਇਹ ਸਾਡਾ ਨਗਰ ਘੁੱਗ ਵਸੇ। ਤੇ ਗੁਰੂ ਨਾਨਕ ਪਾਤਸ਼ਾਹ ਨੇ ਰਾ- ਰਾਜੇ ਨੂੰ ਬੇਨਤੀ ਕੀਤੀ, ਤੁਸੀਂ ਪਰਜਾ ਨਾਲ ਇਨਸਾਫ ਕਰਿਆ ਕਰੋ। ਜਦੋਂ ਪਰਜਾ ਨਾਲ ਤੁਸੀਂ ਇਨਸਾਫ ਕਰਨ ਲੱਗ ਜਾਓਗੇ, ਹੌਲੀ ਹੌਲੀ ਫਿਰ ਸਮਾਂ ਪਾ ਕੇ ਇਹ ਦਰਿਆ ਜਿਹੜਾ ਵਾ ਇੱਥੋਂ ਸੱਤ ਕੋਹ ਦੂਰ ਚਲਾ ਜਾਏਗਾ ਤੇ ਤੁਹਾਡਾ ਨਗਰ ਇੱਕ ਐਸਾ ਵਸੇਗਾ ਜਿਹੜਾ ਕਿ ਦੁਨੀਆ ਵਿੱਚ ਸ਼ਹਿਰ ਦਾ ਨਾਂ ਹੋਵੇਗਾ। ਤੇ ਗੁਰੂ ਨਾਨਕ ਪਾਤਸ਼ਾਹ ਨੇ ਉਸ ਦਰਿਆ ਨੂੰ ਅਸੀਸ ਦਿੱਤੀ, ਤੁਸੀਂ ਸੱਤ ਕੋਹ ਦੂਰ ਚਲੇ ਜਾਓ ਤੇ ਤੇ ਇੱਥੇ ਬੁੱਢੇ ਹੋ ਕੇ ਵਗਣਾ, ਤੁਸੀਂ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਨਾ। ਤੇ ਗੁਰੂ ਨਾਨਕ ਪਾਤਸ਼ਾਹ ਅਸੀਸ ਦੇ ਕੇ ਫਿਰ ਆਪ ਜੀ ਉਦਾਸੀਆਂ ਦੇ ਸਮੇਂ ਇੱਥੋਂ ਗਏ, ਪਾਵਨ ਚਰਨ ਪਰਸ ਕੀਤੇ। ਗੁਰਦੁਆਰਾ ਗਊ ਘਾਟ ਪਾਤਸ਼ਾਹੀ ਪਹਿਲੀ ਇਸ ਦਰਬਾਰ ਦਾ ਨਾਂ ਪੈ ਗਿਆ, ਕਿਉਂਕਿ ਇੱਥੇ ਦਰਿਆ 'ਤੇ ਘਾਟ ਹੁੰਦਾ ਸੀ ਉਦੋਂ, ਸਾਰੇ ਲੋਕੀ ਇਸ 'ਤੇ ਇਸ਼ਨਾਨ ਕਰਿਆ ਕਰਦੇ ਸੀ, ਪੌੜੀਆਂ ਬੜੀਆਂ ਸੀ ਦਰਿਆ 'ਤੇ, ਤੇ ਕੱਪੜੇ ਵਗੈਰਾ ਵੀ ਲੋਕੀ ਧੋ ਧੋਬੀ ਧੋਂਦੇ ਸੀ, ਗਊਆਂ ਵਗੈਰਾ ਪਾਣੀ ਪੀਂਦੇ, ਉੱਥੇ ਆਬਾਦੀ ਨਹੀਂ ਸੀ ਉਦੋਂ, ਜੰਗਲ ਬੀਆਬਾਨ ਸੀਗਾ ਉਸ ਸਥਾਨ 'ਤੇ। ਤੋ ਇਸ ਕਰਕੇ ਇਹਦਾ ਨਾਂ ਗੁਰਦੁਆਰਾ ਗਊ ਘਾਟ ਪਾਤਸ਼ਾਹੀ ਪਹਿਲੀ ਪੈ ਗਿਆ, ਜੋ ਕਿ ਇਸ ਪਾਵਨ ਸਭਾ 'ਤੇ ਦੋ ਹਜ਼ਾਰ ਪੱਚੀ ਵਿੱਚ ਨਵੰਬਰ ਪੰਜ ਤਰੀਕ ਨੂੰ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਉਤਸ਼ਾਹ ਨਾਲ ਮਨਾ ਰਹੇ ਹਾਂ। ਤਿੰਨ ਚਾਰ ਮਿੰਟ ਦਾ ਰਸਤਾ ਹੈ ਸਮਰਾਲਾ ਚੌਂਕ ਤੋਂ, ਆ ਕੇ ਦਰਸ਼ਨ ਕਰੋ, ਸਰੋਵਰ ਵਿੱਚ ਇਸ਼ਨਾਨ ਕਰੋ, ਬਾਣੀ ਪੜ੍ਹੋ, ਗੁਰੂ ਕੇ ਲੰਗਰ ਛਕੋ ਅਤੇ ਆਪਣੀਆਂ ਆਸਾਂ ਮੁਰਾਦਾਂ ਜੋ ਸਤਿਗੁਰ ਦੇ ਚਰਨਾਂ 'ਚ ਰੱਖੋ। ਗੁਰੂ ਸਾਹਿਬ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨਗੇ।
ਦਰਿਆ ਦੇ ਘਾਟ ਤੇ ਹੋਣ ਕਰਕੇ ਇਸ ਸਥਾਨ ਦਾ ਨਾਮ ਗੁਰਦੁਆਰਾ ਗਊ ਘਾਟ ਪਹਿਲੀ ਪਾਤਸ਼ਾਹੀ ਪੈ ਗਿਆ। ਲੁਧਿਆਣੇ ਦੇ ਵਿੱਚ ਅਗਰ ਤੁਸੀਂ ਆਉਂਦੇ ਹੋ ਤਾਂ ਗਊਸ਼ਾਲਾ ਰੋਡ ਤੇ ਲੁਧਿਆਣੇ ਦੇ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸਥਿਤ ਹੈ ਤੇ ਜਿੱਥੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਪੂਰੀ ਦੁਨੀਆ ਮਨਾ ਰਹੀ ਹੈ। ਪੂਰੀ ਦੁਨੀਆ ਨੂੰ ਏਕਤਾ, ਭਾਈਚਾਰਾ ਤੇ ਸੱਚੀ ਸ਼ਰਧਾ ਉਸ ਪਰਮਾਤਮਾ ਦੇ ਵਿੱਚ ਰੱਖਣ ਦਾ ਸੁਨੇਹਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਤਾ ਤੇ ਉਹਨਾਂ ਦੀਆਂ ਸਿੱਖਿਆਵਾਂ ਸਾਦਗੀ, ਸੱਚਾਈ ਦੇ ਨਾਲ ਭਰਪੂਰ ਸਨ। ਸੋ ਸਾਨੂੰ ਆਸ ਹੈ ਕਿ ਤੁਹਾਨੂੰ ਅੱਜ ਦੀ ਇਹ ਵਿਸ਼ੇਸ਼ ਕਵਰੇਜ ਚੰਗੀ ਲੱਗੀ ਹੋਏਗੀ ਤੇ ਬਾਕੀ ਸੰਗਤਾਂ ਤੱਕ ਸ਼ੇਅਰ ਕਰਕੇ ਜ਼ਰੂਰ ਇਸ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਵਾਉਣਾ। ਸੋ ਅੱਜ ਦੇ ਲਈ ਇੰਨਾ ਹੀ, ਹੁਣ ਦਿਓ ਮੈਨੂੰ ਇਜਾਜ਼ਤ, ਧੰਨਵਾਦ। ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਰਾਕੇਸ਼ ਜੀ ਦੇ ਨਾਲ ਡੇਲੀ ਪੋਸਟ ਪੰਜਾਬੀ ਲਈ।